ਜੇ ਆਪਾਂ ਗੱਲ ਕਰੀਏ punjab ਦੀ ਵਿਰੋਧੀ ਪਾਰਟੀ ਦੀ, ਬੈਠੇ ਆ ਮੇਰੇ ਸਾਥੀ ਕਾਂਗਰਸ ਵਾਲੇ, ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਹੈਗਾ। ਪੈਂਤੀ ਮੇਰੇ ਸੰਪਰਕ 'ਚ ਨੇ, ਚੌਂਤੀ ਮੇਰੇ ਬੰਦੇ ਹੋਰ ਕੋਲ ਨੇ, ਤੇਤੀ ਇਹਨਾਂ ਕੋਲੇ ਨੇ। ਇਹ ਤੇਤੀ ਚੌਂਤੀ ਦੇ ਚੱਕਰ 'ਚ ਫਸ ਗਈ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ। ਲੈ ਛੇ ਮਹੀਨੇ ਨਹੀਂ ਕੱਢਦਾ ਭਗਵੰਤ ਮਾਨ, ਛੇ ਮਹੀਨੇ ਬਾਅਦ ਕਹਿੰਦੇ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਤਾਂ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਬਸ ਗਿਆ ਲੈ ਦੋ ਸਾਲਾਂ 'ਚ। ਜੋ ਦੋ ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਤੋਂ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ। ਜੋ punjab ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਹੀ ਅਸੀਂ ਆਏ ਹਾਂ। ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ punjab ਦਾ, ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ, ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ? ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ, ਮੈਂ ਇਹਨੂੰ ਚੌਦਾਂ ਚਿੱਠੀਆਂ ਪਾਈਆਂ, ਉਹਨੂੰ ਪੰਦਰਾਂ ਪਾਈਆਂ। ਉਹ ਮਹਾਰਾਜ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਂਦਾ, ਮੈਂ ਡਸਟਬਿਨ ਸੁੱਟ ਦਿੰਦਾ ਹੁੰਦਾ। ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ। ਦਸ ਦਸ ਬਾਰਾਂ ਵਾਰੀ ਗਿਆ ਹੋਣਾ ਪੰਜ ਸਾਲ ਚ ਮਾਂ ਦਾ ਪੁੱਤੋ punjab ਚ, ਦਸ ਬਾਰਾਂ ਵਾਰ। ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕ੍ਰਾਈਸਿਸ ਹੋ ਗਿਆ, ਜਿਵੇਂ ਉਧਰ ਮਾਝੇ ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ, ਉੱਥੇ ਗਿਆ ਸੀ। ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ, ਉੱਥੇ ਮੈਂ ਦੇਖਿਆ ਸੀ। ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ। ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਕੇ ਉੱਤਰੀ ਖੇਤਰੋਂ ਮੇਂ ਕਭੀ ਕਭੀ ਦੇਖਾ ਜਾਤਾ ਹੈ, ਇਹ ਉਹ ਨੇ, ਇਹ ਕਦੇ ਕਦੇ ਦੇਖੇ ਜਾਂਦੇ ਨੇ। ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ, ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ, ਕਮਾਲ ਹੈ, ਇੱਧਰ ਨੂੰ ਕੀ ਕਰਨ ਗਏ ਨੇ, ਕੋਈ ਕੰਮ ਹੋਣਾ ਫਿਰ। ਇਹ ਤੁਹਾਡੀਆਂ ਆਪਦੀਆਂ ਬਈ ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਜੇ ਆਪਾਂ ਗੱਲ ਕਰੀਏ punjab ਦੀ ਵਿਰੋਧੀ ਪਾਰਟੀ ਦੀ, ਬੈਠੇ ਆ ਮੇਰੇ ਸਾਥੀ ਕਾਂਗਰਸ ਵਾਲੇ, ਇਹਨਾਂ ਕੋਲ ਇਹ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਹੈਗਾ। ਪੈਂਤੀ ਮੇਰੇ ਸੰਪਰਕ 'ਚ ਨੇ, ਚੌਂਤੀ ਮੇਰੇ ਬੰਦੇ ਹੋਰ ਕੋਲ ਨੇ, ਤੇਤੀ ਇਹਨਾਂ ਕੋਲੇ ਨੇ। ਇਹ ਤੇਤੀ ਚੌਂਤੀ ਦੇ ਚੱਕਰ 'ਚ ਫਸ ਗਈ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ। ਲੈ ਛੇ ਮਹੀਨੇ ਨਹੀਂ ਕੱਢਦਾ ਭਗਵੰਤ ਮਾਨ, ਛੇ ਮਹੀਨੇ ਬਾਅਦ ਕਹਿੰਦੇ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਦਾ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਬਸ ਗਿਆ ਲੈ ਦੋ ਸਾਲਾਂ 'ਚ। ਜੋ ਦੋ ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਤੋਂ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਤੁਸੀਂ ਆਪਦੇ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ। ਜੋ punjab ਦੇ ਵਿੱਚ ਤੁਸੀਂ ਹਾਲ ਕੀਤਾ ਉਸੇ ਕਰਕੇ ਹੀ ਅਸੀਂ ਆਏ ਹਾਂ। ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ punjab ਦਾ, ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ, ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ? ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ, ਮੈਂ ਇਹਨੂੰ ਚੌਦਾਂ ਚਿੱਠੀਆਂ ਪਾਈਆਂ, ਉਹਨੂੰ ਪੰਦਰਾਂ ਪਾਈਆਂ। ਉਹ ਮਹਾਰਾਜ ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਨਹੀਂ ਲੈਂਦਾ, ਮੈਂ ਡਸਟਬਿਨ ਸੁੱਟ ਦਿੰਦਾ ਹੁੰਦਾ। ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ। ਦਸ ਦਸ ਬਾਰਾਂ ਵਾਰ ਹੀ ਗਿਆ ਹੋਣਾ ਪੰਜ ਸਾਲ ਚ ਮਾਂ ਦਾ ਪੁੱਤੋ punjab ਚ, ਦਸ ਬਾਰਾਂ ਵਾਰ। ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕ੍ਰਾਈਸਿਸ ਹੋ ਗਿਆ, ਜਿਵੇਂ ਉਧਰ ਮਾਝੇ ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ, ਉੱਥੇ ਗਿਆ ਸੀ। ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ, ਉੱਥੇ ਮੈਂ ਦੇਖਿਆ ਸੀ। ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ। ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ ਭਾਰਤ ਕੇ ਉੱਤਰੀ ਖੇਤਰੋਂ ਮੇਂ ਕਭੀ ਕਭੀ ਦੇਖਾ ਜਾਤਾ ਹੈ, ਇਹ ਉਹ ਨੇ, ਇਹ ਕਦੇ ਕਦੇ ਦੇਖੇ ਜਾਂਦੇ ਨੇ ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ, ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ, ਕਮਾਲ ਹੈ, ਇੱਧਰ ਨੂੰ ਕੀ ਕਰਨ ਗਏ ਨੇ, ਕੋਈ ਕੰਮ ਹੋਣਾ ਫਿਰ। ਇਹ ਤੁਹਾਡੀਆਂ ਆਪਦੀਆਂ ਬਈ ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ।